ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਗੁਰੂ ਜੀ ਸਾਨੂੰ ਸਮਝਾ ਰਹੇ ਨੇ, ਹੇ ਗੁਣਹੀਣ ਪੁਰਸ਼, ਉਸ ਮਾਲਕ ਪ੍ਰਭੂ ਨੂੰ ਸਦਾ ਯਾਦ ਰੱਖੋ। ਜਿਨ ਕੀਆ ਤਿਸ ਚੀਤ ਰੱਖ ਨਾਨਕ ਨਿਭਹੀ ਨਾਲ। ਜਿਸ ਨੇ ਤੈਨੂੰ ਪੈਦਾ ਕੀਤਾ ਹੈ ਉਸ ਨੂੰ ਹਿਰਦੇ ਵਿੱਚ ਵਸਾ, ਉਹ ਤੇਰੇ ਨਾਲ ਤੋੜ ਤੱਕ ਤੇਰਾ ਸਾਥੀ ਰਹੇਗਾ। ਅਸ਼ਟਪਦੀ। ਰਮਿਆ ਕੇ ਗੁਣ ਚੇਤ ਪ੍ਰਾਨੀ। ਹੇ ਪ੍ਰਾਣੀ, ਪਰਮਾਤਮਾ ਦੇ ਗੁਣਾਂ ਨੂੰ ਚੇਤੇ ਕਰ, ਯਾਦ ਕਰ। ਕਵਨ ਮੂਲ ਤੇ ਕਵਨ ਦਿਸ਼ਟਾਨੀ। ਕਿਸ ਮੂਲ ਤੋਂ ਤੈਨੂੰ ਕੀ ਕਰ ਵਿਖਾਇਆ ਹੈ? ਜਿਨ ਤੂੰ ਸਾਜ ਸਵਾਰ ਸਿਗਾਰਿਆ। ਜਿਸ ਨੇ ਤੈਨੂੰ ਰਚ ਕੇ ਸੁੰਦਰ ਅੰਗਾਂ ਨਾਲ ਸਜਾਇਆ ਹੈ। ਗਰਭ ਅਗਨ ਮੈਂ ਜਿਨੇ ਉਬਾਰਿਆ। ਮਾਤਾ ਦੀ ਗਰਭ ਅਗਨੀ ਵਿੱਚ ਜਿਸ ਨੇ ਤੈਨੂੰ ਬਚਾਇਆ, ਤੇਰੀ ਰੱਖਿਆ ਕੀਤੀ। ਬਾਰ ਵਿਵਸਥਾ ਤੁਝੇ ਪਿਆਰੇ ਦੂਧ। ਬਾਲਕ ਉਮਰ ਵਿੱਚ ਤੈਨੂੰ ਮਾਤਾ ਦੇ ਸਤਨਾਂ ਵਿੱਚੋਂ ਦੁੱਧ ਪਿਲਾਉਂਦਾ ਹੈ। ਭਰ ਜੋਬਨ ਭੋਜਨ ਸੁਖ ਸੂਦ। ਭਰੀ ਜਵਾਨੀ ਵਿੱਚ ਤੇਰੇ ਭੋਜਨ ਤੇ ਸੁੱਖਾਂ ਦੀ ਖਬਰਦਾਰੀ ਰੱਖਦਾ ਹੈ। ਬਿਰਧ ਭਿਆ ਉੱਪਰ ਸਾਖ ਸੈਨ। ਜਦੋਂ ਬੁੱਢਾ ਹੋ ਗਿਆ ਤਾਂ ਪੁੱਤ ਧੀਆਂ ਸਗੇ ਸੰਬੰਧੀ ਉੱਪਰ ਕਰ ਦਿੱਤੇ ਤੇਰੀ ਸੰਭਾਲ ਵਾਸਤੇ। ਮੁਖ ਪਿਆਉ ਬੈਠ ਕੋ ਦੇਨ। ਜੋ ਬੈਠੇ ਬਿਠਾਏ ਨੂੰ ਮੂੰਹ ਵਿੱਚ ਭੋਜਨ ਦਿੰਦੇ ਹਨ। ਇਹ ਨਿਰਗੁਣ ਗੁਣ ਕਛੂ ਨ ਬੂਝੈ। ਇਹ ਗੁਣਹੀਣ ਮਨੁੱਖ ਪਰਮਾਤਮਾ ਦਾ ਕੁਝ ਵੀ ਗੁਣ ਯਾਨੀ ਕਿ ਪਰਉਪਕਾਰ ਨਹੀਂ ਸਮਝਦਾ। ਬਖਸ਼ ਲਿਓ ਤੋ ਨਾਨਕ ਸੀਝੈ। ਸੀਝੇ ਦਾ ਅਰਥ ਹੈ ਕਲਿਆਣ। ਗੁਰੂ ਜੀ ਫਰਮਾਉਂਦੇ ਹਨ, ਹੇ ਨਿਰੰਕਾਰ, ਜੇ ਤੁਸੀਂ ਇਸ ਮਨੁੱਖ ਨੂੰ ਬਖਸ਼ ਲਵੋਗੇ ਤਾਂ ਇਸ ਦਾ ਕਲਿਆਣ ਹੋਵੇਗਾ। ਜੈ ਪ੍ਰਸਾਦ ਧਰ ਉਪਰ ਸੁਖ ਬਸੈ। ਜਿਸ ਦੀ ਕਿਰਪਾ ਕਰਕੇ ਤੂੰ ਧਰਤੀ ਉੱਤੇ ਸੁਖ ਨਾਲ ਵਸਦਾ ਹੈ। ਸੂਤ ਭਰਾਤ ਮੀਤ ਬਣਤਾ ਸੰਗ ਹਸੈ। ਪੁੱਤਰ ਭਾਈ ਮਿੱਤਰ ਤੇ ਇਸਤਰੀ ਨਾਲ ਹੱਸਦਾ ਖੇਡਦਾ ਹੈ। ਜੈ ਪ੍ਰਸਾਦ ਪੀਵੇ ਸੀਤਲ ਜਲਾ। ਜਿਸ ਦੀ ਕਿਰਪਾ ਨਾਲ ਤੂੰ ਠੰਡਾ ਜਲ ਪੀਂਦਾ ਹੈ। ਸੁਖਦਾਈ ਪਵਨ ਪਾਵਕ ਅਮੂਲਾ। ਫਿਰ ਬਿਨਾਂ ਕਿਸੇ ਮੁੱਲ ਤੋਂ ਸੁੱਖ ਦੇਣ ਵਾਲੀ ਹਵਾ ਤੇ ਅੱਗ ਵਰਤਦਾ ਹੈ।
ਜੈ ਪ੍ਰਸਾਦ ਭੋਗੇ ਸਭ ਰਸਾ, ਜਿਸ ਦੀ ਕਿਰਪਾ ਨਾਲ ਸਾਰੇ ਰਸ ਆਨੰਦ ਭੋਗਦਾ ਹੈ। ਸਗਲ ਸਮਗਰੀ ਸੰਗ ਸਾਥ ਬਸਾ, ਸਾਰੇ ਪਦਾਰਥਾਂ ਸਹਿਤ ਜਿਸ ਦੀ ਕਿਰਪਾ ਨਾਲ ਤੂੰ ਵਸ ਰਿਹਾ ਹੈ। ਦੀਨੇ ਹਸਤ ਪਾਵ ਕਰ ਨੇਤਰਸਨਾ, ਜਿਸਨੇ ਤੈਨੂੰ ਹੱਥ, ਪੈਰ, ਕੰਨ, ਅੱਖਾਂ ਤੇ ਜੀਭਾ ਦਿੱਤੀ ਹੈ। ਤਿਸੇ ਤਿਆਗ ਅਵਰ ਸੰਗ ਰਚਨਾ, ਉਸ ਨੂੰ ਛੱਡ ਕੇ ਹੋਰਨਾਂ ਨਾਲ ਪ੍ਰੀਤ ਕਰਦਾ ਹੈ। ਹੋਰਨਾਂ ਨਾਲ ਪ੍ਰੀਤ ਕਰਨਾ ਠੀਕ ਨਹੀਂ, ਕਿਉਂਕਿ ਐਸੇ ਦੁੱਖ ਮੁੜ ਅੰਧ ਵਿਆਪੈ, ਅਜਿਹੇ ਪਾਪ ਮੂਰਖਾਂ ਤੇ ਅੰਨਿਆਂ ਨੂੰ, ਯਾਨੀ ਕਿ ਜੋ ਸਮਝਦੇ ਤੇ ਵੇਖਦੇ ਨਹੀਂ, ਉਹਨਾਂ ਨੂੰ ਲੱਗਦੇ ਹਨ। ਨਾਨਕ ਕਾਢ ਲਿਓ ਪ੍ਰਭ ਆਪੇ। ਹੇ ਵਾਹਿਗੁਰੂ, ਐਸੇ ਮਨੁੱਖਾਂ ਨੂੰ ਤੁਸੀਂ ਆਪ ਹੀ ਇਸ ਭਵਜਲ ਸੰਸਾਰ ਵਿੱਚੋਂ ਕੱਢ ਲਵੋ। ਆਦਿ ਅੰਤ ਜੋ ਰਾਖਨਹਾਰ, ਜੋ ਪਰਮਾਤਮਾ ਜਨਮ ਤੋਂ ਲੈ ਕੇ ਮਰਨ ਤੱਕ ਇਸ ਦੀ ਰੱਖਿਆ ਕਰਨ ਵਾਲਾ ਹੈ। ਤਿਸਿਉ ਪ੍ਰੀਤ ਨ ਕਰੇ ਗਵਾਰ, ਉਸ ਨਾਲ ਇਹ ਮੋਟੀ ਬੁੱਧੀ ਵਾਲਾ ਪ੍ਰੀਤ ਨਹੀਂ ਕਰਦਾ, ਮਨ ਨਹੀਂ ਲਾਉਂਦਾ। ਜਾ ਕੀ ਸੇਵਾ ਨਵ ਨਿਧ ਪਾਵੈ, ਜਿਸ ਦੀ ਸੇਵਾ ਕਰਕੇ ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਤਾ ਸਿਉ ਮੂੜਾ ਮਨ ਨਹੀਂ ਲਾਵੈ, ਉਸ ਨਾਲ ਇਹ ਮੂਰਖ ਮਨ ਨਹੀਂ ਲਾਉਂਦਾ। ਜੋ ਠਾਕੁਰ ਸਦ ਸਦਾ ਹਜੂਰੇ, ਜੋ ਪਰਮਾਤਮਾ ਹਰ ਸਮੇਂ ਅੰਗ ਸੰਗ ਹੈ। ਤਾ ਕੋ ਅੰਧਾ ਜਾਣਤ ਦੂਰੇ, ਉਸ ਨੂੰ ਇਹ ਅੰਨ੍ਹਾ ਦੂਰ ਜਾਣਦਾ ਹੈ। ਜਾ ਕੀ ਟਹਿਲ ਪਾਵੇ ਦਰਗਹਿ ਮਾਨ, ਜਿਸ ਦੀ ਸੇਵਾ ਕਰਕੇ ਦਰਗਾਹ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਤਿਸੇ ਬਿਸਾਰੇ ਮੁਗਧ ਅਜਾਨ, ਉਸ ਨੂੰ ਇਹ ਗਿਆਨਹੀਣ ਮਹਾਮੂਰਖ ਭੁਲਾ ਛੱਡਦਾ ਹੈ। ਸਦਾ ਸਦਾ ਇਹ ਭੁੱਲਣਹਾਰ, ਇਹ ਜੀਵ ਸਦਾ ਭੁੱਲਣਹਾਰ ਹੈ। ਨਾਨਕ ਰਾਖਣਹਾਰ ਅਪਾਰ। ਗੁਰੂ ਜੀ ਕਥਨ ਕਰਦੇ ਹਨ, ਇਸ ਮਨੁੱਖ ਨੂੰ, ਐਸੇ ਜੀਵਾਂ ਨੂੰ ਬਖਸ਼ਣ ਵਾਲਾ ਪਰਮਾਤਮਾ ਬੇਅੰਤ ਹੈ। ਰਤਨ ਤਿਆਗ ਕੌਡੀ ਸੰਗ ਰਚੈ, ਨਾਮ ਰਤਨ ਨੂੰ ਛੱਡ ਕੇ ਮਾਇਆ ਕੌਡੀ ਨਾਲ ਰਚ ਰਿਹਾ ਹੈ। ਸਾਚ ਛੋੜ ਝੂਠ ਸੰਗ ਮਚੈ, ਸੱਚੇ ਨਾਮ ਨੂੰ ਛੱਡ ਕੇ ਝੂਠੇ ਪਦਾਰਥਾਂ ਨਾਲ ਪ੍ਰੇਮ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਸਰੀਰ ਛੱਡ ਜਾਣਾ ਹੈ ਉਸ ਨੂੰ ਸਥਿਰ ਮੰਨਦਾ ਹੈ।
ਜੋ ਹੋਵਨ ਸੋ ਦੂਰ ਪਰਾਨੈ। ਜੋ ਹੋਣਾ ਹੈ ਉਸ ਨੂੰ ਦੂਰ ਪਛਾਣਦਾ ਹੈ, ਯਾਨੀ ਕਿ ਹੋਣ ਵਾਲੀ ਮੌਤ ਨੂੰ ਯਾਦ ਨਹੀਂ ਰੱਖਦਾ। ਛੋੜ ਜਾਏ ਤਿਸ ਕਾ ਸ਼ਰਮ ਕਰੇ। ਜੋ ਪਦਾਰਥ ਛੱਡ ਜਾਣੇ ਹਨ ਉਹਨਾਂ ਵਾਸਤੇ ਕਸ਼ਟ ਕਰਦਾ ਹੈ। ਸੰਗ ਸਹਾਈ ਤਿਸ ਪਰਹਰੇ। ਜੋ ਪਰਮਾਤਮਾ ਸੰਗੀ ਸਾਥੀ ਹੈ ਉਸ ਨੂੰ ਵਿਸਾਰ ਛੱਡਦਾ ਹੈ। ਚੰਦਨ ਲੇਪ ਉਤਾਰੇ ਧੋਏ। ਚੰਦਨ ਦੇ ਲੇਪ ਧੋ ਕੇ ਉਤਾਰ ਦਿੰਦਾ ਹੈ। ਗਰਤਬ ਭੀਤ ਪ੍ਰਥਮ ਸੰਗ ਹੋਏ। ਖੋਤੇ ਦੀ ਪ੍ਰੀਤ ਸੁਆਹ ਨਾਲ ਹੁੰਦੀ ਹੈ। ਅੰਧਕੂਪ ਮੈਂ ਪਤਿਤ ਬਿਕਰਾਲ। ਇਹ ਜੀਵ ਭਿਆਨਕ ਅੰਨ੍ਹੇ ਖੂਹ ਵਿੱਚ ਡਿੱਗ ਰਿਹਾ ਹੈ। ਨਾਨਕ ਕਾਢ ਲਿਓ ਪ੍ਰਭ ਦਿਆਲ। ਗੁਰੂ ਜੀ ਕਥਨ ਕਰਦੇ ਹਨ, ਹੇ ਮਿਹਰਬਾਨ ਪ੍ਰਭੂ ਜੀ, ਇਸ ਨੂੰ ਕੱਢ ਲਵੋ। ਕਰਤੂਤ ਪਸ਼ੂ ਕੀ ਮਾਨਸ ਜਾਤ। ਜਾਤ ਮਨੁੱਖਾਂ ਦੀ ਹੈ ਪਰ ਕਰਤੂਤਾਂ ਪਸ਼ੂਆਂ ਵਾਲੀਆਂ ਹੈ। ਲੋਕ ਪਚਾਰਾ ਕਰੇ ਦਿਨ ਰਾਤ। ਰਾਤ ਦਿਨ ਲੋਕ ਦਿਖਾਵੇ ਦੇ ਕੰਮ ਕਰਦਾ ਹੈ। ਬਾਹਰ ਭੇਖ ਅੰਤਰ ਮਲ ਮਾਇਆ। ਬਾਹਰੋਂ ਉਜਲ ਭੇਖ ਬਣਾਇਆ ਹੋਇਆ ਹੈ ਪਰ ਅੰਦਰ ਮਾਇਆ ਦੀ ਮੈਲ ਹੈ। ਛਪਸ ਨਾਹੀ ਕਛ ਕਰੇ ਛਪਾਇਆ। ਇਹ ਅੰਦਰਲੀ ਮੈਲ ਛੁਪਦੀ ਨਹੀਂ, ਲੁਕਦੀ ਨਹੀਂ, ਭਾਵੇਂ ਉਸ ਨੂੰ ਛੁਪਾਉਣ ਦਾ ਕਿੰਨਾ ਵੀ ਯਤਨ ਕਰਦਾ ਹੈ। ਬਾਹਰ ਗਿਆਨ ਧਿਆਨ ਇਸ਼ਨਾਨ। ਬਾਹਰੋਂ ਤਾਂ ਗਿਆਨ ਧਿਆਨ ਤੇ ਇਸ਼ਨਾਨ ਕਰਦਾ ਹੈ। ਅੰਤਰ ਵਿਆਪੇ ਲੋਭ ਸੁਆਨ। ਸੁਆਨ ਦਾ ਅਰਥ ਹੈ ਕੁੱਤਾ, ਪਰ ਅੰਦਰ ਲੋਭੀ ਰੂਪੀ ਕੁੱਤਾ ਚਿੰਬੜਿਆ ਹੋਇਆ ਹੈ। ਅੰਤਰ ਅਗਨ ਬਾਹਰ ਤਨ ਸੁਆਹ। ਅੰਦਰ ਤ੍ਰਿਸ਼ਨਾ ਰੂਪ ਅੱਗ ਹੈ ਤੇ ਬਾਹਰ ਸਰੀਰ ਉੱਤੇ ਸੁਆਹ ਲਾਈ ਹੋਈ ਹੈ। ਗਲ ਪਾਥਰ ਕੈਸੇ ਤਰੇ ਅਥਾਹ। ਜਿਸ ਦੇ ਗਲ ਵਿੱਚ ਪੱਥਰ ਪਏ ਹੋਣ, ਯਾਨੀ ਕਿ ਲੋਭ ਲਾਲਚ ਤੇ ਤ੍ਰਿਸ਼ਨਾ ਦੇ, ਉਹ ਸੰਸਾਰ ਰੂਪੀ ਸਮੁੰਦਰ ਨੂੰ ਕਿਸ ਤਰ੍ਹਾਂ ਪਾਰ ਕਰ ਸਕਦਾ ਹੈ, ਕਿਸ ਤਰ੍ਹਾਂ ਤਰ ਸਕਦਾ ਹੈ। ਜਾ ਕੇ ਅੰਤਰ ਬਸੇ ਪ੍ਰਭ ਆਪ। ਜਿਸ ਦੇ ਹਿਰਦੇ ਵਿੱਚ ਪ੍ਰਭੂ ਪਰਮਾਤਮਾ ਆਪ ਵਸਦਾ ਹੈ। ਨਾਨਕ ਤੇ ਜਨ ਸਹਿਜ ਸਮਾਤ। ਗੁਰੂ ਜੀ ਕਥਨ ਕਰਦੇ ਹਨ, ਉਹ ਅਡੋਲ ਅਵਸਥਾ ਵਿੱਚ ਸਮਾ ਜਾਂਦਾ ਹੈ। ਗੁਰੂ ਜੀ ਸਮਝਾ ਰਹੇ ਨੇ, ਜੋ ਪੁਰਸ਼ ਠੱਗੀਆਂ, ਚੋਰੀਆਂ, ਦਿਖਲਾਵੇ ਦੇ ਕੰਮ ਤੇ ਹੱਕ ਪਰਾਏ ਦੀ ਲਾਲਸਾ ਨੂੰ ਤਿਆਗ ਕੇ ਪਰਮਾਤਮਾ ਨੂੰ ਹਿਰਦੇ 'ਚ ਵਸਾਉਂਦਾ ਹੈ, ਉਹੀ ਪਰਮ ਸੁਖ ਦੀ ਪ੍ਰਾਪਤੀ ਕਰਦਾ ਹੈ। ਸੁਨ ਅੰਧਾ ਕੈਸੇ ਮਾਰਗ ਪਾਵੈ।
ਕੰਨਾਂ ਨਾਲ ਸੁਣ ਕੇ ਅੱਖਾਂ ਤੋਂ ਅੰਨ੍ਹਾ ਰਸਤਾ ਕਿਸ ਤਰ੍ਹਾਂ ਪਾ ਸਕਦਾ ਹੈ, ਕਿਸ ਤਰ੍ਹਾਂ ਲੱਭ ਸਕਦਾ ਹੈ? ਕਰ ਗਇਓ ਲਿਓੜ ਨਿਭਾਵੈ। ਜੇ ਉਸ ਦਾ ਹੱਥ ਫੜ ਲਵੋ ਤਾਂ ਉਹ ਆਪਣੀ ਅਖੀਰ ਮੰਜ਼ਿਲ ਤੱਕ ਪਹੁੰਚ ਸਕਦਾ ਹੈ। ਕਹਾਂ ਬੁਝਾਰਤ ਬੂਝੈ ਡੋਰਾ। ਕੰਨਾਂ ਤੋਂ ਬੋਲਾ, ਯਾਨੀ ਕਿ ਜਿਸ ਨੂੰ ਕੰਨਾਂ ਤੋਂ ਸੁਣਾਈ ਨਹੀਂ ਦਿੰਦਾ, ਉਹ ਬੁਝਾਰਤ ਕਿਵੇਂ ਬੁੱਝ ਸਕਦਾ ਹੈ? ਨਿਸ ਕਹੀਏ ਤੋ ਸਮਝੇ ਭੋਰਾ। ਉਸ ਨੂੰ ਜੇ ਰਾਤ ਕਹੀਏ ਤਾਂ ਉਹ ਦਿਨ ਸਮਝਦਾ ਹੈ। ਕਹਾਂ ਬਿਸਨਪਦ ਗਾਵੇ ਗੁੰਗ। ਗੂੰਗਾ ਪ੍ਰਭੂ ਦੇ ਗੀਤ ਕਿਸ ਤਰ੍ਹਾਂ ਗਾ ਸਕਦਾ ਹੈ? ਜਤਨ ਕਰੇ ਤੋ ਵੀ ਸੁਰ ਭੰਗ। ਜੇਕਰ ਉਹ ਗਾਉਣ ਦਾ ਯਤਨ ਵੀ ਕਰੇ ਤਾਂ ਵੀ ਉਸ ਦੀ ਆਵਾਜ਼ ਨਾਸ ਹੋ ਜਾਂਦੀ ਹੈ। ਕੈ ਪਿੰਗਲ ਪਰਬਤ ਪਰ ਭਵਨ। ਪਿੰਗਲਾ, ਜਿਸ ਦੀਆਂ ਲੱਤਾਂ ਨਹੀਂ ਹਨ, ਉਹ ਪਹਾੜ ਉੱਤੇ ਕਿਸ ਤਰ੍ਹਾਂ ਘਰ ਬਣਾ ਸਕਦਾ ਹੈ? ਨਹੀਂ ਹੋਤ ਉਹਾ ਉਸ ਗਵਨ। ਉਸ ਦਾ ਉੱਥੇ ਪਹਾੜ ਉੱਤੇ ਜਾਣਾ ਹੀ ਨਹੀਂ ਹੋ ਸਕਦਾ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ। ਹੇ ਕਿਰਪਾ ਸਰੂਪ ਵਾਹਿਗੁਰੂ, ਤੇਰੇ ਅੱਗੇ ਮੈਂ ਗਰੀਬ ਬੇਨਤੀ ਕਰਦਾ ਹਾਂ। ਨਾਨਕ ਤੁਮਰੀ ਕਿਰਪਾ ਤਰੈ। ਤੇਰੀ ਕਿਰਪਾ ਨਾਲ ਹੀ ਮਨੁੱਖ ਪਾਰ ਉਤਰ ਸਕਦਾ ਹੈ। ਸੰਗ ਸਹਾਇ ਸੁਆਵੇ ਨ ਚੀਤ। ਜੋ ਵਾਹਿਗੁਰੂ ਸਾਥੀ ਤੇ ਸਹਾਈ ਹੈ, ਉਹ ਇਸ ਦੇ ਚਿੱਤ ਵਿੱਚ ਨਹੀਂ ਆਉਂਦਾ। ਜੋ ਬੈਰਾਈ ਤਾ ਸਿਉ ਪ੍ਰੀਤ। ਜੋ ਇਸ ਦਾ ਵੈਰੀ ਹੈ। ਬਲੂਆ ਕੈ ਗ੍ਰਹਿ ਭੀਤਰ ਵਸੈ। ਰੇਤ ਦੇ ਘਰ ਨਾਸ਼ਵਾਨ ਸੰਸਾਰ ਵਿੱਚ ਵਸਦਾ ਹੈ। ਆਨੰਦ ਕੇਲ ਮਾਇਆ ਰੰਗ ਰਸੈ। ਮਾਇਆ ਦੇ ਰੰਗਾਂ ਵਿੱਚ ਲੱਗ ਕੇ ਖੁਸ਼ੀਆਂ ਖੇਡਾਂ ਕਰ ਰਿਹਾ ਹੈ। ਦ੍ਰਿੜ ਕਰ ਮਾਨੇ ਮਨੇ ਪ੍ਰਤੀਤ। ਇਹਨਾਂ ਦਾ ਮਨ ਵਿੱਚ ਭਰੋਸਾ ਪੱਕਾ ਕਰਕੇ ਮੰਨਦਾ ਹੈ। ਕਾਲ ਨਾ ਆਵੇ ਮੂੜੇ ਚੀਤ। ਇਸ ਮੂਰਖ ਦੇ ਚਿੱਤ ਵਿੱਚ, ਯਾਦ ਵਿੱਚ ਕਦੇ ਮੌਤ ਯਾਦ ਨਹੀਂ ਆਉਂਦੀ। ਬੈਰ ਵਿਰੋਧ ਕਾਮ ਕ੍ਰੋਧ ਮੋਹ। ਵੈਰ ਵਿਰੋਧ ਕਾਮ ਕ੍ਰੋਧ ਤੇ ਮੋਹ। ਝੂਠ ਵਿਕਾਰ ਮਹਾ ਲੋਭ ਧਰੋਹ। ਝੂਠ, ਵਿਸ਼ੇ ਵਿਕਾਰ, ਬਹੁਤ ਲੋਭ ਤੇ ਧੋਖੇਬਾਜ਼ੀਆਂ। ਯਾਹੂ ਜੁਗਤ ਬਿਹਾਨੇ ਕਈ ਜਨਮ। ਇਹਨਾਂ ਦੇ ਨਾਲ ਲੱਗ ਕੇ ਹੀ ਇਸ ਦੇ ਕਈ ਜਨਮ ਬੀਤ ਗਏ। ਨਾਨਕ ਰਾਖ ਲਿਓ ਆਪਨ ਕਰ ਕਰਮ। ਹੇ ਵਾਹਿਗੁਰੂ, ਮਿਹਰ ਕਰਕੇ ਇਸ ਨੂੰ ਬਖਸ਼ ਲਵੋ।
ਤੂੰ ਠਾਕੁਰ ਤੁਮ ਪੈ ਅਰਦਾਸ। ਹੇ ਵਾਹਿਗੁਰੂ, ਤੂੰ ਮਾਲਿਕ ਹੈ, ਤੇਰੇ ਪਾਸ ਸਾਡੀ ਬੇਨਤੀ ਹੈ। ਜਿਉ ਪਿੰਡ ਸਭ ਤੇਰੀ ਰਾਸ। ਇਹ ਸਰੀਰ ਤੇ ਸਭ ਤੇਰੀ ਪੂੰਜੀ ਹੈ, ਬਖਸ਼ਿਸ਼ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਤੂੰ ਮਾਤਾ ਪਿਤਾ ਹੈ, ਅਸੀਂ ਤੇਰੇ ਬੱਚੇ ਹਾਂ। ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਤੇਰੀ ਕਿਰਪਾ ਵਿੱਚ ਬਹੁਤ ਸੁੱਖ ਹਨ। ਕੋਈ ਨਾ ਜਾਣੇ ਤੁਮਰਾ ਅੰਤ। ਤੁਹਾਡਾ ਅੰਤ ਕੋਈ ਨਹੀਂ ਜਾਣਦਾ। ਉੱਚੇ ਤੇ ਉੱਚਾ ਭਗਵੰਤ। ਤੂੰ ਉੱਚਿਆਂ ਤੋਂ ਉੱਚਾ ਪ੍ਰਭੂ ਹੈ, ਪਰਮਾਤਮਾ ਹੈ। ਸਗਲ ਸਮਗਰੀ ਤੁਮਰੇ ਸੂਤਰ ਧਾਰੀ। ਸੰਸਾਰ ਦੀ ਸਾਰੀ ਸਮੱਗਰੀ ਤੁਹਾਡੀ ਆਗਿਆ ਵਿੱਚ ਖੜੀ ਹੈ। ਤੁਮ ਤੇ ਹੋਏ ਸੁ ਆਗਿਆਕਾਰੀ। ਤੁਹਾਡੇ ਤੋਂ ਜੋ ਕੁਝ ਹੁੰਦਾ ਹੈ ਉਹ ਤੁਹਾਡੀ ਆਗਿਆ ਵਿੱਚ ਹੁੰਦਾ ਹੈ। ਤੁਮਰੀ ਗਤਮਿਤ ਤੁਮ ਹੀ ਜਾਣੀ। ਇਸ ਲੀਲਾ ਦੀ ਮਰਿਆਦਾ ਨੂੰ ਤੁਸੀਂ ਆਪ ਹੀ ਜਾਣਦੇ ਹੋ। ਨਾਨਕ ਦਾਸ ਸਦਾ ਕੁਰਬਾਨੀ। ਗੁਰੂ ਜੀ ਫਰਮਾਉਂਦੇ ਹਨ, ਦਾਸ ਆਪ ਤੋਂ ਸਦਾ ਬਲਿਹਾਰੀ ਹੈ। ਇਸ ਸਾਰੀ ਅਸ਼ਟਪਦੀ ਵਿੱਚ ਗੁਰੂ ਜੀ ਸਾਨੂੰ ਇਹ ਸਮਝਾ ਰਹੇ ਨੇ, ਇਹ ਜੀਵ ਮਾਇਆ ਦੇ ਆਨੰਦਾਂ ਵਿੱਚ ਪੈ ਕੇ ਖੋਟੇ ਕਰਮ ਕਰਕੇ ਆਪਣੀ ਆਯੂ ਨੂੰ ਸਫਲ ਕਰ ਰਿਹਾ ਹੈ। ਪਰਮਾਤਮਾ ਜੋ ਇਸ ਦੀ ਜ਼ਿੰਦਗੀ ਦਾ ਆਧਾਰ ਹੈ, ਉਸ ਨੂੰ ਇਹ ਚਿੱਤ ਵਿੱਚ ਨਹੀਂ ਵਸਾਉਂਦਾ, ਯਾਦ ਨਹੀਂ ਕਰਦਾ। ਜਿਸ ਪਰਮਾਤਮਾ ਨੇ ਇਸ ਪੁਰਸ਼ ਨੂੰ ਮਨੁੱਖਾ ਜਨਮ ਦੇ ਕੇ ਹਰ ਵਸਤੂ ਇਸ ਦੇ ਖਾਣ ਪੀਣ ਤੇ ਵਰਤਣ ਵਾਸਤੇ ਬਖਸ਼ਿਸ਼ ਕੀਤੀ ਹੈ, ਉਹ ਪਰਮਾਤਮਾ ਸਭ ਤੋਂ ਉੱਚਾ ਹੈ। ਸਭ ਪਦਾਰਥ ਉਸ ਦੇ ਹੁਕਮ ਵਿੱਚ ਹਨ। ਉਹ ਜੀਵਾਂ ਦੀ ਪਾਲਣਾ ਮਾਤਾ ਪਿਤਾ ਦੀ ਤਰ੍ਹਾਂ ਕਰਦਾ ਹੈ। ਉਸ ਅੱਗੇ ਸਦਾ ਬੇਨਤੀ ਕਰਦੇ ਰਹੀਏ ਤੇ ਉਸ ਦੀ ਆਗਿਆ ਨੂੰ ਸਿਰ ਮੱਥੇ ਮੰਨ ਕੇ ਉਸ ਤੋਂ ਸਦਾ ਬਲਿਹਾਰ ਜਾਈਏ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।